ਇਹ ਹੈ ਖੁਸ਼ੀ ਦੀ ਮਾਂ, ਜੋ ਕਿ ਖੁਸ਼ੀ ਦੇ ਮਾਂ ਜਾਣ ਮਗਰੋਂ ਰੋਣ ਦਾ ਢੰਗ ਕਰਨ ਲੱਗ ਜਾਂਦੀ ਹੈ ਅਤੇ ਉਸ ਦਾ ਪਿਓ ਕਹਿੰਦਾ ਹੈ ਕਿ ਤੂੰ ਕਿਉਂ ਰੋ ਰਹੀ ਹੈ ਅਤੇ ਕਿਉਂ ਐਵੇਂ ਖੇਖਣ ਕਰ ਰਹੀ ਹੈ? ਤਾਂ ਉਹ ਕਹਿੰਦੀ ਹੈ ਕਿ ਮੈਂ ਖੇਖਣ ਨਹੀਂ ਕਰ ਰਹੀ। ਕਹਿੰਦੀ ਹੈ ਕਿ ਆਪਾਂ ਕੁੜੀ ਨੂੰ ਭੇਜ ਤਾਂ ਦਿੱਤਾ ਸਰਪੰਚ ਦੇ ਕਹਿਣ 'ਤੇ, ਪਰ ਮੈਨੂੰ ਡਰ ਜਿਹਾ ਲੱਗੀ ਜਾਂਦਾ, ਪਤਾ ਨਹੀਂ ਉਹ ਉਸ ਨਾਲ ਕਿਵੇਂ ਦਾ ਸਲੂਕ ਕਰਨਗੇ। ਤਾਂ ਉਹ ਕਹਿੰਦਾ ਹੈ ਕਿ ਜਿੰਨੀ ਆਪਾਂ ਉਸ ਦੀ ਪੰਚਾਇਤ ਵਿੱਚ ਅਮਰਪਾਲ ਦੀ ਲਾਹ ਪਾ ਕੀਤੀ ਹੈ, ਤਾਂ ਉਹ ਆਪਣੀ ਕੁੜੀ ਵੱਲ ਵੇਖਣਗੇ ਵੀ ਨਹੀਂ, ਹੱਥ ਚੱਕਣਾ ਤਾਂ ਦੂਰ ਜਾਂ ਕੁਛ ਕਹਿਣਾ ਤਾਂ ਦੂਰ। ਉਹ ਕਹਿੰਦੀ ਹਾਂ, ਇਹ ਤਾਂ ਹੈ। ਕਹਿੰਦੀ ਹੈ ਕਿ ਆਪਾਂ ਵੈਸੇ ਚੰਗੀ ਖੁੰਬ ਠੱਪੀ ਹੈ ਪ੍ਰਾਹੁਣੇ ਦੀ। ਕਹਿੰਦੀ ਹੈ ਕਿ ਹੁਣ ਆਪਣੀ ਧੀ ਅੱਗੇ ਉਹ ਕਦੇ ਵੀ ਕੁਸਕੂਗਾ ਨਹੀਂ। ਕਹਿੰਦਾ ਹੈ ਹਾਂ, ਤੇ ਫਿਰ ਤੈਨੂੰ ਡਰਨ ਦੀ ਕੀ ਲੋੜ ਹੈ? ਉਹ ਕਹਿੰਦੀ ਹੈ ਕਿ ਜੇ ਆਪਾਂ ਰੱਖ ਲੈਂਦੇ ਫਿਰ ਕਿੱਡੀ ਕੁ ਗੱਲ ਸੀ। ਤਾਂ ਉਹਦਾ ਪਿਓ ਕਹਿੰਦਾ ਹੈ ਕਿ ਕਮਲੀਏ, ਤੈਨੂੰ ਇਹ ਨਹੀਂ ਪਤਾ ਕੁੜੀਆਂ ਕਦੇ ਘਰੇ ਵੀ ਰੱਖੀਆਂ ਜਾਂਦੀਆਂ ਹਨ। ਤਾਂ ਉਹ ਕਹਿੰਦੀ ਹੈ ਕਿ ਪਹਿਲਾਂ ਵੀ ਤਾਂ ਵੀਹ ਬਾਈ ਸਾਲ ਇੱਥੇ ਹੀ ਰਹੀ ਹੈ। ਉਹ ਕਹਿੰਦਾ ਪਹਿਲਾਂ ਗੱਲ ਹੋਰ ਸੀ, ਹੁਣ ਉਹ ਵਿਆਹੀ ਗਈ ਹੈ। ਜਦੋਂ ਦੀ ਉਹ ਆਈ ਸੀ ਤਾਂ ਸਭ ਪੁੱਛਦੇ ਸੀ ਕਿ ਕੁੜੀ ਇੱਥੇ ਬੈਠੀ ਹੈ, ਰੁੱਸ ਕੇ ਬੈਠੀ। ਤਾਂ ਉਹ ਕਹਿੰਦਾ ਹੈ ਕਿ ਲੋਕਾਂ ਦੀਆਂ ਕੁੜੀਆਂ ਕਿਹੜਾ ਰੁੱਸ ਰੁੱਸ ਕੇ ਨਹੀਂ ਆਉਂਦੀਆਂ। ਤਾਂ ਉਹ ਕਹਿੰਦਾ ਹੈ ਕਿ ਰੁੱਸ ਕੇ ਤਾਂ ਆਉਂਦੀਆਂ ਹਨ, ਪਰ ਉਹ ਉਹਨਾਂ ਦੀ ਗੱਲ ਵੀ ਤਾਂ ਪਿੰਡ ਵਿੱਚ ਕਿੰਨੀ ਉੱਡ ਜਾਂਦੀ ਹੈ, ਇਸ ਨਾਲ ਬੇਇੱਜ਼ਤੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਕਹਿੰਦਾ ਹੈ ਤੂੰ ਤਾਂ ਸ਼ੁਕਰ ਮਨਾ ਕਿ ਆਪਾਂ ਨੂੰ ਸਹੁਰੇ ਉਸਦੇ ਬਹੁਤ ਨਰਮ ਹੈ, ਜਿਨ੍ਹਾਂ ਨੂੰ ਆਪਾਂ ਡਰਾ ਕੇ ਰੱਖ ਸਕਦੇ ਹਾਂ, ਅਤੇ ਆਪਣੀ ਕੁੜੀ ਵੀ ਤੈਨੂੰ ਪਤਾ ਹੀ ਹੈ ਕਿੰਨੀ ਤੇਜ਼ ਹੈ, ਉਹ ਕਿਹੜਾ ਉਹਨਾਂ ਤੋਂ ਡਰਨ ਵਾਲੀ ਹੈ, ਉਹਨਾਂ ਨੂੰ ਦਾਬੇ ਹੇਠ ਹੀ ਰੱਖੂ ਅਤੇ ਆਪਾਂ ਵੀ ਚੰਗਾ। ਕਹਿੰਦਾ ਹੈ ਕਿ ਅਮਰ ਨੂੰ ਸੁਣਾਇਆ ਹੈ ਕਿ ਹੁਣ ਉਹ ਕਦੇ ਵੀ ਐਵੇਂ ਦਾ ਕਦਮ ਨਹੀਂ ਚੱਕੂਗਾ। ਉੱਧਰੋਂ ਇਸ ਖੁਸ਼ੀ ਦੀ ਭਾਬੀ ਆਉਂਦੀ ਹੈ ਆਪਣੀ ਸੱਸ ਕੋਲੇ, ਕਹਿੰਦੀ ਹੈ ਕਿ ਮੰਮੀ, ਮੇਰੀ ਮੰਮੀ ਬਿਮਾਰ ਹੈ ਅਤੇ ਮੈਂ ਜਾ ਆਵਾਂ, ਉਹਨਾਂ ਨੂੰ ਮੇਰੀ ਬਹੁਤ ਲੋੜ ਹੈ। ਤਾਂ ਉਹ ਆਪਣੀ ਨੂੰਹ ਨੂੰ ਬੋਲਣ ਲੱਗ ਜਾਂਦੀ ਹੈ। ਖੁਸ਼ੀ ਦੀ ਮਾਂ ਕਹਿੰਦੀ ਹੈ ਕਿ ਇਹਦਾ ਵਿੱਚ ਹੀ ਸਿਆਪਾ ਰਹਿੰਦਾ ਹੈ। ਕਹਿੰਦੀ ਹੈ ਕਿ ਹਜੇ ਤੇਰੀ ਮਾਂ ਹਸਪਤਾਲ ਤੱਕ ਤਾਂ ਨਹੀਂ ਪਹੁੰਚੀ, ਜਦੋਂ ਪਹੁੰਚੀ ਉਦੋਂ ਵੇਖ ਲਵਾਂਗੇ। ਕਹਿੰਦੀ ਹੈ ਜੇ ਤੂੰ ਚਲੀ ਗਈ ਤਾਂ ਆਪਣੇ ਘਰ ਦਾ ਕੰਮ ਕੌਣ ਕਰੂ, ਮੇਰੇ ਵੀ ਤਾਂ ਗੋਡੇ ਗਿੱਟੇ ਦੁਖਦੇ ਹਨ। ਤਾਂ ਉਹ ਕਹਿੰਦੀ ਹੈ ਮੰਮੀ, ਜਦੋਂ ਵੀ ਮੈਂ ਜਾਣਾ ਹੁੰਦਾ ਹੈ ਤੁਸੀਂ ਐਂ ਹੀ ਕਹਿਣ ਲੱਗ ਜਾਂਦੇ ਹੋ। ਤਾਂ ਉਹ ਕਹਿੰਦੀ ਹੈ ਤੂੰ ਬਹੁਤੀ ਮੇਰੇ ਨਾਲ ਜ਼ਬਾਨ ਨਾ ਲੜਾ ਅਤੇ ਆਪਣਾ ਜਾ ਕੇ ਕੰਮ ਕਰ, ਤੈਨੂੰ ਮੇਰੇ ਮੂਹਰੇ ਬੋਲਣ ਦੀ ਲੋੜ ਨਹੀਂ। ਕਹਿੰਦੀ ਹੈ ਕਿ ਜੀ ਚੁੱਪ ਕਰਕੇ ਆਪਣਾ ਕੰਮ ਕਰਿਆ ਕਰ, ਬਹੁਤਾ ਤੂੰ ਸਾਡੇ ਕਮਰੇ ਵਿੱਚ ਨਾ ਆਇਆ ਕਰ ਅਤੇ ਸਾਡੇ ਵਿੱਚ ਦਖਲ ਅੰਦਾਜ਼ੀਆਂ ਨਾ ਕਰਿਆ ਕਰ। ਉਹ ਕਹਿੰਦੀ ਮੰਮੀ, ਮੈਂ ਕੋਈ ਦਖਲ ਅੰਦਾਜ਼ੀ ਨਹੀਂ ਕਰਦੀ, ਮੈਂ ਤਾਂ ਸਿਰਫ ਆਪਣੀ ਮਾਂ ਕੋਲੇ ਜਾਣਾ ਚਾਹੁੰਦੀ ਸੀ ਕਿਉਂਕਿ ਉਹਨਾਂ ਨੂੰ ਮੇਰੀ ਬਹੁਤ ਲੋੜ ਹੈ। ਉਹ ਕਹਿੰਦੀ ਹੈ ਕਿ ਤੇਰੀ ਮਾਂ ਤਾਂ ਐਵੇਂ ਤੀਜੇ ਦਿਨ ਤੈਨੂੰ ਫੋਨ ਖੜਕਾ ਦਿੰਦੀ ਹੈ ਕਿ ਤੂੰ ਆ ਜਾ, ਉਹ ਤਾਂ ਵਿਹਲੀ ਹੈ। ਤਾਂ ਉਹ ਵਿਚਾਰੀ ਉਦਾਸ ਹੋ ਜਾਂਦੀ। ਉੱਧਰੋਂ ਉਸਦਾ ਘਰ ਵਾਲਾ ਆ ਜਾਂਦਾ ਹੈ ਤਾਂ ਉਹ ਕਹਿੰਦਾ ਹੈ ਮੰਮੀ ਚੱਲ ਕੋਈ ਗੱਲ ਨਹੀਂ, ਇਹਦਾ ਵੀ ਜੀਅ ਕਰਦਾ ਹੈ ਦੋ ਦਿਨ ਜਾ ਆਉਣ ਦੇ, ਸੱਚਮੁੱਚ ਵਿੱਚ ਇਸ ਦੀ ਮੰਮੀ ਬਿਮਾਰ ਹੈ।
ਤਾਂ ਉਸ ਨੂੰ ਇਸ ਦੀ ਬਹੁਤ ਲੋੜ ਹੈ। ਅਤੇ ਉਹ ਕਹਿੰਦੀ ਹੈ, ਤੂੰ ਬਹੁਤਾ ਇਸ ਦਾ ਹਮਾਇਤੀ ਬਣ ਕੇ ਨਾ ਆਇਆ ਕਰ, ਕਦੇ ਮਾਂ ਦਾ ਪੱਖ ਵੀ ਪੂਰ ਲਿਆ ਕਰ। ਤਾਂ ਉਹ ਕਹਿੰਦਾ ਹੈ, ਮੰਮੀ, ਹਮੇਸ਼ਾ ਤੁਹਾਡਾ ਹੀ ਪੱਖ ਪੂਰਦਾ ਹਾਂ, ਇਹਦਾ ਤਾਂ ਮੈਂ ਕਦੇ ਸਾਥ ਹੀ ਨਹੀਂ ਦਿੱਤਾ। ਤਾਂ ਉਹ ਕਹਿੰਦੀ, ਬਸ ਤੁਸੀਂ ਬਹੁਤੀ ਮੇਰੇ ਨਾਲ ਬਹਿਸ ਨਾ ਕਰੋ ਅਤੇ ਚੁੱਪ ਕਰਕੇ ਇੱਥੋਂ ਚਲੇ ਜਾਓ। ਤਾਂ ਉਹ ਕਹਿੰਦਾ ਹੈ ਕਿ ਚੱਲ ਰੋਜ਼ੀ, ਮੰਮੀ ਨੇ ਨਹੀਂ ਮੰਨਣਾ, ਤੈਨੂੰ ਪਤਾ ਤਾਂ ਹੈ, ਅਤੇ ਚੱਲ ਆਪਣਾ ਇੱਥੋਂ ਜਾਣ ਵਿੱਚ ਹੀ ਫਾਇਦਾ ਹੈ। ਅਤੇ ਉਹ ਦੋਨੋਂ ਜਾਣੇ ਆਪਣੀ ਮਾਂ ਤੋਂ ਖਰੀਆਂ ਖਰੀਆਂ ਸੁਣ ਕੇ ਅਤੇ ਕਮਰੇ ਵਿੱਚੋਂ ਚਲੇ ਜਾਂਦੇ ਹਨ। ਤਾਂ ਰੋਜ਼ੀ ਵਿਚਾਰੀ ਬਹੁਤ ਹੀ ਉਦਾਸ ਹੋ ਜਾਂਦੀ ਹੈ। ਤਾਂ ਉੱਧਰ ਇਹ ਖੁਸ਼ੀ ਆਪਣੇ ਕਮਰੇ ਵਿੱਚ ਬੈਠੀ ਹੁੰਦੀ ਹੈ, ਤਾਂ ਆਪਣਾ ਫੋਨ ਵੇਖ ਰਹੀ ਹੁੰਦੀ ਹੈ, ਤਾਂ ਉੱਤੋਂ ਅਮਰ ਆ ਜਾਂਦਾ ਹੈ। ਤਾਂ ਅਮਰ ਉਸਨੂੰ ਉਸਨੂੰ ਛੇੜਦਾ ਹੈ ਪਿਆਰ ਨਾਲ, ਤਾਂ ਉਹਨੂੰ ਡਰਾਉਂਦਾ ਹੈ, ਤਾਂ ਉਹ ਡਰ ਜਾਂਦੀ, ਤਾਂ ਉਸ ਨਾਲ ਗੁੱਸੇ ਵਿੱਚ ਵੇਖਦੀ ਹੈ। ਤਾਂ ਉਹ ਉਸਨੂੰ ਕਹਿੰਦਾ ਹੈ ਕਿ ਚੱਲ ਆਪਾਂ ਚੱਲੀਏ, ਅਤੇ ਕਹਿੰਦੀ ਹੈ ਕਿ ਕਿੱਥੇ ਜਾਣਾ ਹੈ? ਤਾਂ ਉਹ ਕਹਿੰਦਾ ਹੈ, ਚੱਲ ਫਿਲਮ ਵੇਖਣ ਚੱਲਦੇ ਹਾਂ। ਅਤੇ ਕਹਿੰਦੀ ਹੈ ਕਿ ਹਾਂ, ਮੈਨੂੰ ਬਹੁਤ ਫਿਲਮਾਂ ਤੁਸੀਂ ਦਿਖਾ ਦਿੱਤੀਆਂ, ਉੱਦਣ ਵਾਲੀ ਫਿਲਮ ਬਹੁਤ ਸੋਹਣੀ ਸੀ। ਤਾਂ ਉਹ ਕਹਿੰਦਾ ਹੈ ਕਿ ਖੁਸ਼ੀ ਯਾਰ, ਹੁਣ ਤੂੰ ਖਹਿੜਾ ਵੀ ਛੱਡ ਦੇ ਉਸ ਗੱਲ ਦਾ, ਇਸ ਦਾ ਮਤਲਬ ਤੂੰ ਹਜੇ ਦਿਲ ਵਿੱਚ ਗੁੱਸਾ ਹੀ ਲੈ ਕੇ ਬੈਠੀ ਹੈ। ਤਾਂ ਉਹ ਅੱਗੋਂ ਬੋਲਦੀ ਨਹੀਂ ਅਤੇ ਸੋਚਣ ਲੱਗ ਜਾਂਦੀ ਹੈ। ਕਹਿੰਦੀ ਹੈ ਕਿ ਇਹ ਮੈਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਹਿੰਦੀ ਹੈ, ਜੇ ਮੈਂ ਮੰਨ ਗਈ ਤਾਂ ਇਸਨੇ ਤਾਂ ਮੇਰੇ ਉੱਤੇ ਹਾਵੀ ਹੋ ਜਾਣਾ ਹੈ, ਇਹ ਤਾਂ ਸੋਚੂਗਾ ਕਿ ਇਹ ਤਾਂ ਐਵੇਂ ਹੀ ਮੰਨ ਜਿਆ ਕਰੂ। ਸੋਚਦੀ ਹੈ ਕਿ ਨਹੀਂ, ਮੈਂ ਐਵੇਂ ਨਹੀਂ ਮੰਨਣਾ। ਤਾਂ ਉਹ ਅਮਰ ਕਹਿੰਦਾ ਹੈ ਕਿ ਹੁਣ ਕੀ ਸੋਚਣ ਲੱਗ ਗਈ ਤੂੰ? ਤਾਂ ਕਹਿੰਦੀ ਹੈ ਕਿ ਨਹੀਂ, ਕੁਛ ਨਹੀਂ। ਕਹਿੰਦੀ ਹੈ ਕਿ ਜੇ ਤੁਸੀਂ ਮੈਨੂੰ ਫਿਲਮ ਵੇਖਣ ਲੈ ਕੇ ਜਾਣਾ ਹੈ ਤਾਂ ਤੁਹਾਨੂੰ ਮੇਰੇ ਤੋਂ ਸੌਰੀ ਮੰਗਣੀ ਪਵੇਗੀ। ਤਾਂ ਉਹ ਕਹਿੰਦਾ ਹੈ ਕਿ ਲੈ, ਸੌਰੀ ਕਿਸ ਗੱਲ ਦੀ, ਐਂ ਥੋੜ੍ਹੀਆਂ ਬਹੁਤੀਆਂ ਲੜਾਈਆਂ ਤਾਂ ਹੁੰਦੀਆਂ ਹੀ ਰਹਿੰਦੀਆਂ ਹਨ। ਉਹ ਕਹਿੰਦੀ ਹੈ ਕਿ ਚੱਲ ਫਿਰ ਠੀਕ ਹੈ, ਮੈਂ ਨਹੀਂ ਜਾਣਾ ਜੇ ਤੁਸੀਂ ਸੌਰੀ ਨਾ ਮੰਗੀ। ਉਹ ਕਹਿੰਦਾ, ਲੈ ਇਹ ਕਿੱਡੀ ਕੁ ਵੱਡੀ ਗੱਲ ਹੈ, ਚੱਲ ਮੈਂ ਤੇਰੇ ਤੋਂ ਸੌਰੀ ਮੰਗ ਲੈਂਦਾ ਹਾਂ, ਤੂੰ ਖੁਸ਼ ਰਹਿਣੀ ਚਾਹੀਦੀ ਹੈ। ਤਾਂ ਉਹ ਕਹਿੰਦੀ ਹੈ ਕਿ ਚੱਲ ਠੀਕ ਹੈ, ਤੁਸੀਂ ਮੇਰੇ ਤੋਂ ਸੌਰੀ ਫੀਲ ਕਰੋ। ਤਾਂ ਅਮਰ ਉਸ ਤੋਂ ਸੌਰੀ ਮੰਗ ਲੈਂਦਾ ਹੈ, ਕਹਿੰਦਾ ਹੈ ਕਿ ਚੱਲ ਤੇਰੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਹੈ। ਅਤੇ ਫਿਰ ਉਸਨੂੰ ਕਹਿੰਦੀ ਹੈ, ਉਸ ਤੋਂ ਮਾਫੀ ਮੰਗਾ ਕੇ ਦਿਲ ਵਿੱਚ ਬੜੀ ਖੁਸ਼ ਹੁੰਦੀ ਹੈ ਅਤੇ ਫਿਰ ਕਹਿੰਦੀ ਹੈ ਕਿ ਚਲੋ, ਅਤੇ ਆਪਣਾ ਬੈਗ ਚੱਕ ਕੇ ਤੁਰ ਪੈਂਦੀ ਹੈ। ਕਹਿੰਦੀ ਹੈ ਹੁਣ ਚੱਲੋ। ਤਾਂ ਅਮਰ ਸੋਚਦਾ ਹੈ ਕਿਵੇਂ ਦੀ ਹੈ ਇਹ, ਆਪਣਾ ਮਤਲਬ ਹੀ ਕੱਢਦੀ ਹੈ। ਤਾਂ ਉਹ ਕਹਿੰਦਾ ਹੈ ਕਿ ਹਾਂ ਚੱਲਦੇ ਹਾਂ, ਮੈਂ ਆਪਣੀ ਮੰਮੀ ਨੂੰ ਦੱਸ ਆਵਾਂ। ਤਾਂ ਕਹਿੰਦੀ ਹੈ ਕਿ ਇੱਕ ਤਾਂ ਇਸ ਇਹ ਆਪਣੀ ਗੱਲ ਗੱਲ 'ਤੇ ਮਾਂ ਕੋਲੇ ਭੱਜ ਜਾਂਦਾ ਹੈ, ਪਹਿਲਾਂ ਤਾਂ ਕਹਿੰਦੀ ਮੈਨੂੰ ਇਹਨਾਂ ਨੂੰ ਮਾਂ ਪੁੱਤਾਂ ਨੂੰ ਦੂਰ ਕਰਨਾ ਪਏਗਾ। ਅਤੇ ਅਮਰ ਆਪਣੀ ਮੰਮੀ ਨੂੰ ਜਾ ਕੇ ਦੱਸ ਦਿੰਦਾ ਹੈ, ਕਹਿੰਦਾ ਹੈ ਅਸੀਂ ਫਿਲਮ ਦੇਖਣ ਚੱਲੇ ਹਾਂ। ਤਾਂ ਉਹ ਕਹਿੰਦੀ ਹਾਂ ਹਾਂ ਕੋਈ ਨਹੀਂ ਪੁੱਤ, ਲੈ ਜਾ, ਉਸਦਾ ਮਨ ਵੀ ਹੋਰ ਹੋ ਜਾਊਗਾ। ਅਤੇ ਫਿਰ ਅਮਰ ਆ ਜਾਂਦਾ ਹੈ ਵਾਪਸ ਅਤੇ ਉਹ ਚਲੇ ਜਾਂਦੇ ਹਨ। ਇਹ ਹੈ ਮਨੂ, ਖੁਸ਼ੀ ਦੀ ਨਨਾਣ, ਅਮਰ ਦੀ ਭੈਣ। ਉਹ ਉਸ ਦਾ ਮਨ ਹੁੰਦਾ ਹੈ ਕਿ ਮੈਂ ਆਪਣੇ ਪੇਕੇ ਜਾਵਾਂ ਅਤੇ ਉਹ ਆਪਣੇ ਸਾਰੇ ਸੂਟ ਕੱਢ ਕੱਢ ਕੇ ਦੇਖ ਰਹੀ ਹੁੰਦੀ ਹੈ ਅਤੇ ਆਪਣੇ ਹਸਬੈਂਡ ਨੂੰ ਪੁੱਛ ਰਹੀ ਹੁੰਦੀ ਹੈ, ਕਹਿੰਦੀ ਹੈ ਕਿ ਦੱਸੋ ਮੇਰੇ 'ਤੇ ਕਿਹੜਾ ਸੂਟ ਸੋਹਣਾ ਲੱਗੂ। ਉਹ ਕਹਿੰਦਾ, ਤੂੰ ਆਪ ਹੀ ਤਾਂ ਸਾਰੇ ਸੂਟ ਖਰੀਦਦੀ ਹੈ, ਹੁਣ ਮੈਨੂੰ ਪੁੱਛਣ ਲੱਗ ਗਈ। ਉਹ ਕਹਿੰਦੀ ਹੈ ਕਿ ਨਹੀਂ ਨਹੀਂ, ਤੁਸੀਂ ਦੱਸੋ, ਫਿਰ ਵੀ ਤੁਹਾਡੀ ਚੋਇਸ ਦਾ ਹੀ ਪਾਉਂਗੀ। ਤਾਂ ਉਹ ਕਹਿੰਦਾ ਹੈ ਕਿ ਹਾਂ, ਕੋਈ ਗੱਲ ਨਹੀਂ, ਸੂਟ ਤਾਂ ਤੂੰ ਪਾ ਲਈ ਅਤੇ ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਤਿਆਰੀ ਕਿੱਥੇ ਜਾਣ ਦੀ ਕਰ ਰਹੀ? ਤਾਂ ਉਹ ਕਹਿੰਦੀ ਹੈ ਕਿ ਮੇਰਾ ਮਨ ਸੀ ਮੈਂ ਆਪਣੇ ਪੇਕੇ ਹੋ ਆਵਾਂ, ਆਪਣੀ ਭਾਬੀ ਨੂੰ ਮਿਲ ਆਵਾਂ। ਉਹ ਕਹਿੰਦਾ, ਠੀਕ ਤਾਂ ਇਹ ਤਾਂ ਠੀਕ ਹੈ, ਪਰ ਤੂੰ ਪਹਿਲਾਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਾ ਵੀ ਉਹ ਘਰ ਤਾਂ ਹੈ, ਉਹਨਾਂ ਦਾ ਨਵਾਂ ਨਵਾਂ ਵਿਆਹ ਹੋਇਆ ਹੈ, ਕਈ ਵਾਰ ਅਗਲਾ ਕਿਤੇ ਗਿਆ ਹੁੰਦਾ ਹੈ। ਕਹਿੰਦੀ ਹੈ ਕਿ ਹਾਂ, ਇਹ ਤਾਂ ਤੁਹਾਡੀ ਗੱਲ ਸਹੀ ਹੈ, ਪਹਿਲਾਂ ਤੁਸੀਂ ਮੈਨੂੰ ਸੂਟ ਸਿਲੈਕਟ ਕਰਵਾ ਦਿਓ, ਫਿਰ ਮੈਂ ਮੰਮੀ ਨੂੰ ਫੋਨ ਕਰਕੇ ਪੁੱਛ ਲਊਂਗੀ। ਤਾਂ ਉਹ ਕਹਿੰਦਾ ਹੈ ਕਿ ਚੱਲ ਠੀਕ ਹੈ, ਜੇ ਤੂੰ ਮੇਰੀ ਚੋਇਸ ਦਾ ਸੂਟ ਹੀ ਪਾਉਣਾ ਹੈ ਤਾਂ ਫਿਰ ਇਹ ਸੂਟ ਪਾ ਲਾ। ਉਹ ਇੱਕ ਸੂਟ ਉਸਨੂੰ ਸਿਲੈਕਟ ਕਰਵਾ ਦਿੰਦਾ ਹੈ। ਤਾਂ ਉਹ ਕਹਿੰਦਾ ਹੈ ਕਿ ਤੂੰ ਤਾਂ ਆਪ ਹੀ ਐਡੀ ਸੋਹਣੀ ਹੈ, ਜਿਹੜਾ ਵੀ ਸੂਟ ਪਾਵੇਂਗੀ ਤੇਰੇ ਉੱਤੇ ਜੱਚ ਹੀ ਜਾਊਗਾ। ਫਿਰ ਉਹ ਆਪਣੀ ਮਾਂ ਨੂੰ ਫੋਨ ਕਰਦੀ ਹੈ ਅਤੇ ਸਾਰਾ ਹਾਲ ਚਾਲ ਪੁੱਛਦੀ ਹੈ, ਤਾਂ ਕਹਿੰਦੀ ਹੈ ਕਿ ਮੰਮੀ ਠੀਕ ਹੋ, ਘਰੇ ਸਭ ਠੀਕ ਹੈ? ਤਾਂ ਉਹਦੀ ਮਾਂ ਉਦਾਸ ਹੋ ਜਾਂਦੀ ਹੈ, ਮਨ ਵਿੱਚ ਸੋਚਦੀ ਹੈ ਘਰੇ ਤਾਂ ਕੁਛ ਠੀਕ ਨਹੀਂ, ਪਰ ਮੈਂ ਦੱਸਣਾ ਨਹੀਂ, ਘਰ ਦੀ ਗੱਲ ਬਾਹਰ ਨਹੀਂ ਕਰਨੀ ਚਾਹੀਦੀ। ਤਾਂ ਉਸ ਨੂੰ ਕੁਛ ਨਹੀਂ ਦੱਸਦੀ। ਉਹ ਕਹਿੰਦੀ, ਮੰਮੀ ਅਸੀਂ ਆਵਾਂਗੇ, ਮੈਂ ਭਾਬੀ ਨੂੰ ਮਿਲਣਾ ਹੈ। ਉਹ ਕਹਿੰਦੀ ਹੈ ਕਿ ਹਾਂ ਹਾਂ ਪੁੱਤ ਜੀ ਸਦਕੇ, ਜਦੋਂ ਤੁਹਾਡਾ ਮਨ ਹੋਵੇ ਤੁਸੀਂ ਉਦੋਂ ਆ ਜਾਇਓ। ਤਾਂ ਕਹਿੰਦੀ ਹੈ ਕਿ ਹਾਂ ਮੰਮੀ, ਅਸੀਂ ਕੱਲ੍ਹ ਆਵਾਂਗੇ। ਉਹ ਕਹਿੰਦੀ, ਹਾਂ ਹਾਂ ਆ ਜਾਇਓ ਅਤੇ ਪ੍ਰਾਹੁਣੇ ਨੂੰ ਵੀ ਨਾਲ ਲੈ ਕੇ ਆਈਂ। ਅਤੇ ਉਹ ਹੱਸਣ ਲੱਗ ਜਾਂਦੀ ਹੈ, ਕਹਿੰਦੀ, ਮੰਮੀ ਅੱਗੇ ਕਦੇ ਮੈਂ ਉਹਨਾਂ ਤੋਂ ਬਿਨਾਂ ਆਈ ਹਾਂ? ਉਹ ਕਹਿ ਉਸਦੀ ਮਾਂ ਮੰਮੀ ਕਹਿੰਦੀ ਹੈ ਕਿ ਬਿਨਾਂ ਤਾਂ ਨਹੀਂ ਆਈ, ਪਰ ਮੇਰਾ ਕਹਿਣਾ ਫਰਜ਼ ਸੀ। ਉੱਧਰ ਅਮਰਪਾਲ ਅਤੇ ਖੁਸ਼ੀ ਮੂਵੀ ਵੇਖ ਕੇ ਬਾਹਰ ਆਉਂਦੇ ਹਨ ਅਤੇ ਉਹ ਉਸ ਨਾਲ ਮਜ਼ਾਕ ਕਰਦਾ ਹੋਇਆ ਬਾਹਰ ਆਉਂਦਾ, ਪਰ ਉਹ ਆਪਣੇ ਫੋਨ ਵਿੱਚ ਹੀ ਉਲਝੀ ਹੁੰਦੀ ਹੈ। ਤਾਂ ਉਹ ਕਹਿੰਦਾ ਹੈ, ਯਾਰ ਖੁਸ਼ੀ, ਤੇਰਾ ਧਿਆਨ ਕਿੱਥੇ ਹੈ, ਤੂੰ ਫੋਨ ਵਿੱਚ ਕੀ ਦੇਖ ਰਹੀ ਹੈ? ਉਹ ਕਹਿੰਦੀ ਹੈ ਕਿ ਮੈਂ ਜੋ ਕੁਛ ਮਰਜ਼ੀ ਦੇਖਾਂ, ਤੁਸੀਂ ਐਵੇਂ ਮੈਨੂੰ ਡਿਸਟਰਬ ਨਾ ਕਰਿਆ ਕਰੋ। ਉਹ ਕਹਿੰਦਾ ਹੈ ਕਿ ਲੈ ਮੈਨੂੰ ਤਾਂ ਇਸ ਦੀ ਵੀ ਸਮਝ ਨਹੀਂ ਆਉਂਦੀ, ਜੇ ਮੈਂ ਖੁਸ਼ ਹਾਂ ਤਾਂ ਇਹ ਖੁਸ਼ ਨਹੀਂ ਰਹਿੰਦੀ ਅਤੇ ਜੇ ਮੈਂ ਇਹਨੂੰ ਕੁਛ ਕਹਿ ਦਿੰਦਾ ਇਹ ਤਾਂ ਇਹ ਗੱਲ ਨੂੰ ਉਲਟ ਪਾ ਲੈਂਦੀ ਹੈ। ਫਿਰ ਉਹ ਗੱਡੀ ਵਿੱਚ ਬੈਠ ਕੇ ਜਾ ਰਹੇ ਹੁੰਦੇ ਹਨ ਤਾਂ ਉਸਦਾ ਧਿਆਨ ਆਪਣੇ ਫੋਨ ਵਿੱਚ ਹੀ ਹੁੰਦਾ, ਤਾਂ ਉਹ ਫਿਰ ਵੀ ਸੋਚਦਾ ਹੈ ਕਿ ਇਹ ਫੋਨ ਵਿੱਚ ਕੀ ਦੇਖ ਰਹੀ। ਤਾਂ ਉਹ ਕਹਿੰਦਾ, ਯਾਰ ਤੂੰ ਮੇਰੇ ਵਿੱਚ ਵੀ ਧਿਆਨ ਦੇ ਲਾ, ਆਪਾਂ ਬਾਹਰ ਆਏ ਹਾਂ, ਕੁਛ ਹੱਸ ਖੇਡ ਲਈਏ। ਤਾਂ ਉਹ ਕਹਿੰਦੀ ਹੈ ਕਿ ਮੈਨੂੰ ਨਹੀਂ ਲੋੜ ਤੁਹਾਡੇ ਨਾਲ ਹੱਸਣ ਖੇਡਣ ਦੀ। ਅਤੇ ਕਹਿੰਦਾ, ਫੋਨ ਵਿੱਚ ਦੱਸ ਕੀ ਦੇਖ ਰਹੀ ਹੈ? ਤਾਂ ਉਹ ਕਹਿੰਦੀ ਹੈ ਕਿ ਤੁਹਾਡੇ ਪਹੁੰਚ ਤੋਂ ਪਰੇ ਹੈ ਜੋ ਮੈਂ ਦੇਖ ਰਹੀ ਹਾਂ। ਉਹ ਕਹਿੰਦਾ ਹੈ ਕਿ ਮੈਂ ਸਾਰੀਆਂ ਤਾਂ ਤੇਰੀਆਂ ਰੀਝਾਂ ਪੂਰੀਆਂ ਕਰ ਦਿੰਦਾ ਹਾਂ, ਹਜੇ ਤੈਨੂੰ ਹੋਰ ਕੀ ਚਾਹੀਦਾ? ਉਹ ਕਹਿੰਦੀ ਹੈ ਕਿ ਇੰਨਾ ਵੀ ਤੁਸੀਂ ਮੈਨੂੰ ਕੀ ਲੈ ਦਿੱਤਾ, ਪਰ ਜੋ ਮੈਂ ਫੋਨ ਵਿੱਚ ਵੇਖ ਰਹੀ ਹਾਂ, ਉਹ ਤਾਂ ਤੁਹਾਡੀ ਪਹੁੰਚ ਤੋਂ ਬਹੁਤ ਪਰੇ ਹੈ। ਉਹ ਕਹਿੰਦਾ ਹੈ ਕਿ ਚੱਲ ਦੱਸ ਕੀ ਦੇਖ ਰਹੀ ਹੈ? ਕਹਿੰਦੀ ਹੈ ਕਿ ਮੈਂ ਸੂਟ ਦੇਖ ਰਹੀ ਹਾਂ, ਉਹ ਬਾਰਾਂ ਹਜ਼ਾਰ ਦਾ ਹੈ, ਤੁਸੀਂ ਲੈ ਦਓਗੇ ਮੈਨੂੰ? ਅਤੇ ਪਹਿਲਾਂ ਤਾਂ ਉਹ ਕਹਿੰਦਾ, ਯਾਰ ਮੇਰੀ ਤਾਂ ਤਨਖਾਹ ਹੀ ਪੰਦਰਾਂ ਹਜ਼ਾਰ ਹੈ, ਮੈਂ ਤੈਨੂੰ ਬਾਰਾਂ ਹਜ਼ਾਰ ਦਾ ਸੂਟ ਕਿੱਥੋਂ ਲੈ ਦਿਆਂ? ਉਹ ਕਹਿੰਦੀ, ਬਸ ਨਿਕਲ ਗਈ ਹਵਾ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਸੀਂ ਮੈਨੂੰ ਮੇਰੀ ਡਿਮਾਂਡ ਪੂਰੀ ਨਹੀਂ ਕਰ ਸਕਦੇ। ਤਾਂ ਉਹ ਕਹਿੰਦਾ ਹੈ, ਚੱਲ ਤੂੰ ਖੁਸ਼ ਰਹਿਣੀ ਚਾਹੀਦੀ ਹੈ, ਫੜ ਮੇਰਾ ਫੋਨ ਅਤੇ ਲੈ ਕਰ ਲਾ ਔਡਰ ਜਿਹੜਾ ਕੁਛ ਤੂੰ ਔਡਰ ਕਰਨਾ ਹੈ। ਕਹਿੰਦੀ, ਸੱਚੀ? ਤਾਂ ਇਹ ਕਹਿ ਕੇ ਉਹ ਖੁਸ਼ ਹੋ ਜਾਂਦੀ ਹੈ ਅਤੇ ਉਹ ਕਹਿੰਦਾ ਹੈ ਕਿ ਤੂੰ ਖੁਸ਼ ਰਹਿਣੀ ਚਾਹੀਦੀ ਹੈ, ਮੈਨੂੰ ਮੈਂ ਆਪੇ ਸਾਰਾ ਕੁਛ ਮੈਨੇਜ ਕਰ ਲਵਾਂਗਾ। ਤਾਂ ਉਹ ਖੁਸ਼ ਹੋ ਜਾਂਦੀ ਹੈ ਅਤੇ ਉਸਨੂੰ ਕਹਿੰਦੀ ਹੈ ਕਿ thank you ਅਮਰ, ਅਤੇ ਉਸਨੂੰ ਜੱਫੀ ਪਾ ਲੈਂਦੀ ਹੈ, ਕਿਉਂਕਿ ਉਹ ਤਾਂ ਸਿਰਫ ਆਪਣੇ ਮਤਲਬ ਦੀ ਸਕੀ ਹੈ, ਉਸਨੂੰ ਤਾਂ ਆਪਣਾ ਮਤਲਬ ਹੀ ਕੱਢਣਾ ਹੁੰਦਾ ਹੈ। ਤਾਂ ਫਿਰ ਉਹ ਘਰ ਵਾਪਸ ਆ ਜਾਂਦੇ ਹਨ, ਖੁਸ਼ੀ-ਖੁਸ਼ੀ ਹੱਸਦੇ ਹੱਸਦੇ ਆਉਂਦੇ ਹਨ। ਉਹ ਕਹਿੰਦਾ, ਹੁਣ ਤਾਂ ਖੁਸ਼ ਹੈ ਨਾ? ਕਹਿੰਦੀ, ਹਾਂ ਮੈਂ ਖੁਸ਼ ਹਾਂ, ਪਰ ਜਿਹੜੀ ਫਿਲਮ ਦਾ ਟ੍ਰੇਲਰ ਆਪਾਂ ਦੇਖਿਆ ਸੀ ਉਹ ਅਗਲੇ ਮਹੀਨੇ ਆਊਗੀ ਅਤੇ ਉਹ ਵੀ ਆਪਾਂ ਦੇਖ ਕੇ ਆਵਾਂਗੇ। ਠੀਕ। ਕਹਿੰਦੀ ਹੈ ਕਿ ਉਹ ਕਹਿੰਦਾ ਹੈ ਕਿ ਹਾਂ ਹਾਂ ਕੋਈ ਚੱਕਰ ਨਹੀਂ, ਮੈਂ ਤੈਨੂੰ ਉਹ ਵੀ ਦਿਖਾ ਲਿਆਵਾਂਗਾ। ਤਾਂ ਕਹਿੰਦੀ ਹੈ ਕਿ ਚਲੋ ਠੀਕ ਹੈ। ਤਾਂ ਫਿਰ ਕਹਿੰਦੀ ਹੈ ਕਿ ਤੁਸੀਂ ਬੈਠੋ ਅਤੇ ਮੈਂ ਫਰੈਸ਼ ਹੋ ਕੇ ਆਉਂਦੀ ਹਾਂ। ਜਦੋਂ ਉਹ ਵਾਸ਼ਰੂਮ ਵਾਲੀ ਸਾਈਡ 'ਤੇ ਜਾਂਦੀ ਹੈ ਤਾਂ ਉੱਥੇ ਅਮਰ ਦਾ ਵੱਡਾ ਭਰਾ, ਖੁਸ਼ੀ ਦਾ ਜੇਠ ਵੇਦ ਆਪਣੀ ਆਪਣੇ ਕੱਪੜੇ ਧੋ ਰਿਹਾ ਹੁੰਦਾ ਹੈ। ਤਾਂ ਉਹ ਆ ਕੇ ਉਸ ਨਾਲ ਮਜ਼ਾਕ ਕਰਨ ਲੱਗ ਜਾਂਦੀ ਹੈ। ਕਹਿੰਦੀ, ਓ ਹੋ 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 ਹੋ, ਕਹਿੰਦੀ ਛੜਿਆਂ ਦੀ ਵੀ ਕਾਹਦੀ ਜ਼ਿੰਦਗੀ ਹੁੰਦੀ, ਕਿਉਂਕਿ ਇਹ ਅਮਰ ਤੋਂ ਵੱਡਾ ਹੈ। ਕਹਿੰਦੀ ਹੈ ਕਿ ਸਾਰੇ ਕੰਮ ਆਪ ਹੀ ਕਰਨੇ ਪੈਂਦੇ ਹਨ ਅਤੇ ਮੰਮੀ ਤੋਂ ਕਰਵਾ ਲੈਂਦੇ। ਤਾਂ ਉਹ ਕਹਿੰਦਾ ਹੈ ਕਿ ਮੰਮੀ ਬਿਮਾਰ ਸੀ ਭੈਣੇ, ਮੈਂ ਤਾਂ ਮੰਮੀ ਨੂੰ ਨਹੀਂ ਕਿਹਾ, ਨਹੀਂ ਤਾਂ ਮੈਂ ਮੰਮੀ ਨੂੰ ਕਹਿ ਦੇਣਾ ਸੀ, ਅਤੇ ਜੇ ਮੈਂ ਕਰ ਲਊਂਗਾ ਤਾਂ ਇਸ ਵਿੱਚ ਕਿੱਡੀ ਕੁ ਵੱਡੀ ਗੱਲ ਹੈ। ਤਾਂ ਉਸ ਨੂੰ ਮਜ਼ਾਕ ਮਜ਼ਾਕ ਵਿੱਚ ਛੇੜਨ ਲੱਗ ਜਾਂਦੀ ਹੈ। ਕਹਿੰਦੀ, ਛੜਿਆਂ ਦੀ ਕਿਹੜੀ ਜ਼ਿੰਦਗੀ ਹੁੰਦੀ ਹੈ, ਕਹਿੰਦੀ ਹੈ ਕਿ ਸਾਰਾ ਕੁਛ ਆਪ ਕਰਨਾ ਪੈਂਦਾ ਹੈ। ਤਾਂ ਉਹ ਕਹਿੰਦਾ, ਕੋਈ ਗੱਲ ਨਹੀਂ ਭੈਣੇ, ਫਿਰ ਕੀ ਹੈ, ਤੂੰ ਕਰ ਲਾ ਮਜ਼ਾਕ। ਉਹ ਕਹਿੰਦੀ, ਪਹਿਲੀ ਤਾਂ ਗੱਲ ਮੈਂ ਤੇਰੀ ਭੈਣ ਨਹੀਂ ਲੱਗਦੀ, ਮੈਂ ਤੇਰੀ ਭਾਬੀ ਲੱਗਦੀ ਹਾਂ। ਉਹ ਕਹਿੰਦਾ, ਚੱਲ ਛੋਟੀਆਂ ਭਾਬੀਆਂ ਵੀ ਤਾਂ ਭੈਣਾਂ ਹੀ ਹੁੰਦੀਆਂ ਹਨ। ਤਾਂ ਉਹ ਕਹਿੰਦਾ ਹੈ, ਕਹਿੰਦੀ ਹੈ ਕਿ ਹਾਂ ਭਾਬੀ ਹੀ ਕਹਿ ਮੈਨੂੰ, ਭੈਣ ਨਾ ਕਹਿ। ਤਾਂ ਉਹ ਕਹਿੰਦਾ ਹੈ ਕਿ ਫਿਰ ਉਸਨੂੰ ਉਵੇਂ ਹੀ ਛੇੜਨ ਲੱਗ ਜਾਂਦੀ ਹੈ। ਤਾਂ ਉਹ ਕਹਿੰਦਾ ਹੈ ਕਿ ਹੁਣ ਤੂੰ ਜ਼ਿਆਦਾ ਵੱਧ ਰਹੀ ਹੈ, ਜੇ ਮੈਂ ਕੁਛ ਕਹਿ ਨਹੀਂ ਰਿਹਾ ਤਾਂ। ਕਹਿੰਦਾ ਹੈ ਕਿ ਕਿਤੇ ਇਹ ਨਾ ਹੋਵੇ ਮੈਨੂੰ ਅਮਰ ਨੂੰ ਬੁਲਾਉਣਾ ਪੈ ਜਾਵੇ। ਉਹ ਕਹਿੰਦੀ ਹੈ ਕਿ ਤੂੰ ਅਮਰ ਨੂੰ ਕੀ ਬੁਲਾਵੇਂਗਾ? ਕਹਿੰਦੀ ਹੈ ਕਿ ਅਮਰ ਨੂੰ ਤਾਂ ਮੈਂ ਬੁਲਾਉਂਦੀ ਹਾਂ, ਅਤੇ ਨਾਲੇ ਕਹਿੰਦੀ ਜਿਹੜੇ ਮੈਂ ਤੇਰੇ ਉੱਤੇ ਤਿੰਨ ਚਾਰ ਇਲਜ਼ਾਮ ਲਾਵਾਂਗੀ ਕਿ ਤੇਰਾ ਛੜਾ ਭਰਾ ਮੈਨੂੰ ਛੇੜ ਰਿਹਾ ਹੈ।
ਫਿਰ ਦੇਖੀਂ ਤੇਰਾ ਬਣਦਾ ਕੀ। ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਇਹ ਕੀ ਬੋਲ ਰਹੀ ਹੈ। ਹੁਣ ਅੱਗੇ ਦੇਖਦੇ ਹਾਂ ਕਿ ਖੁਸ਼ੀ ਉਸ ਆਪਣੇ ਜੇਠ 'ਤੇ ਕੀ ਇਲਜ਼ਾਮ ਲਾਉਂਦੀ ਹੈ ਅਤੇ ਇਸ ਦਾ ਨਤੀਜਾ ਕੀ ਨਿਕਲਦਾ ਹੈ। ਕੀ ਅਮਰ ਉਸ 'ਤੇ ਯਕੀਨ ਕਰੇਗਾ ਜਾਂ ਨਹੀਂ ਅਤੇ ਇਸ ਦਾ ਅੱਗੇ ਰਿਜ਼ਲਟ ਕੀ ਹੋਏਗਾ। ਅਤੇ ਹੋਰ ਵੀ ਐਵੇਂ ਦੀਆਂ ਨਵੀਆਂ ਨਵੀਆਂ ਸਟੋਰੀਆਂ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਿਊ ਮੋਰ ਅਪਡੇਟਸ ਆਇਆ ਕਰਨਗੀਆਂ।